ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ YouTube channel ਤੇ ਸਵਾਗਤ ਹੈ। ਅੱਜ ਤੁਹਾਡੇ ਸਾਹਮਣੇ ਜੀ ਪਟਿਆਲਾ ਸ਼ਾਹੀ ਪੇਚਾਂ ਵਾਲੀ ਪੱਗ ਦੀ ਵੀਡੀਓ ਲੈ ਕੇ ਆਏ, ਜਿਸ ਦੀ ਲੈਂਥ ਸਾਢੇ ਸੱਤ ਮੀਟਰ ਹੈ, ਕੱਪੜਾ ਫੁੱਲ ਵੈਲ। ਪਹਿਲਾ ਲੜ ਸਿਰ ਦੇ ਸੈਂਟਰ ਚੋਂ ਲਿਆ ਕੇ ਜਿੱਥੇ ਆਪਾਂ ਨੇ ਪੰਜਾਹ ਦੀ ਗੱਠ ਬੰਨੀ, ਉਹਦੇ ਉੱਤੇ ਜੀ ਲਿਆ ਕੇ ਆਪਾਂ ਨੇ ਲੜ ਨੂੰ ਇੱਕ ਵਾਰ ਫੋਲਡ ਚੰਗੀ ਤਰ੍ਹਾਂ ਫੋਲਡ ਕਰਕੇ ਦੋਨਾਂ ਪਾਸਿਆਂ ਤੋਂ ਦੋਨਾਂ ਪਾਸੇ ਤੋਂ ਫੋਲਡ ਕਰਕੇ ਜਿਹੜਾ ਉੱਤੋਂ ਬਚਦਾ ਕੱਪੜਾ ਉਸ ਨੂੰ ਅੰਦਰ ਕਰਕੇ ਲੜ ਨੂੰ ਪੂਰਾ ਮੋਟਾ ਕਰਕੇ ਸਾਫ਼ ਕਰਕੇ ਪਿੱਛੇ ਤੱਕ ਲਗਾਉਣਾ ਹੈ, ਜਿਵੇਂ ਕਿ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ। ਅਤੇ ਅਗਲਾ ਲੜ ਫੇਰ ਉਸੇ ਤਰ੍ਹਾਂ ਆਪਾਂ ਨੇ ਬੈਕ ਤੋਂ ਪਿੰਚ ਕਰ ਲੈਣਾ ਅਤੇ ਉੱਤੋਂ ਦੱਬ ਕੇ ਪਿੱਛੇ ਤੱਕ ਚੰਗੀ ਤਰ੍ਹਾਂ ਆਪਾਂ ਨੇ ਲੜ ਨੂੰ ਸਾਫ਼ ਕਰਨਾ ਹੈ। ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਅਤੇ ਬੰਦ ਪਾਸਾ ਉੱਤੇ ਰੱਖ ਕੇ ਲੜ ਨੂੰ ਇੱਕ ਵਾਰ ਚੰਗੀ ਤਰ੍ਹਾਂ ਫੋਲਡ ਕਰਨਾ ਹੈ, ਜਿਵੇਂ ਕਿ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ। ਇੱਕ ਵਾਰ ਚੰਗੀ ਤਰ੍ਹਾਂ ਅਪ ਚੰਗੀ ਤਰ੍ਹਾਂ ਆਪਾਂ ਨੇ ਲੜ ਨੂੰ ਫੋਲਡ ਕਰ ਲੈਣਾ। ਲੜ ਨੂੰ ਫੋਲਡ ਕਰਨ ਤੋਂ ਬਾਅਦ ਦੂਜੀ ਵਾਰ ਲੜ ਨੂੰ ਥੱਲੇ ਨੂੰ ਥੋੜ੍ਹਾ ਜਿਹਾ ਖਿੱਚ ਕੇ, ਥੱਲੇ ਖਿੱਚਣ ਤੋਂ ਬਾਅਦ ਦੂਜੀ ਵਾਰ ਲੜ ਨੂੰ ਆਪਾਂ ਨੇ ਚੰਗੀ ਤਰ੍ਹਾਂ ਫੋਲਡ ਕਰਕੇ ਲੜ ਨੂੰ ਪੂਰਾ ਸਾਫ਼ ਕਰਕੇ ਆਪਣੇ ਬਾਜ ਦੀ ਮਦਦ ਨਾਲ ਸਾਫ਼ ਕਰਕੇ ਲਗਾ ਦੇਣਾ ਹੈ। ਜੇ ਤੁਸੀਂ ਸਾਡੇ YouTube channel ਤੇ Facebook page ਤੇ ਨਵੇਂ ਹੋ, ਸਾਡੇ YouTube channel ਤੇ Facebook page ਨੂੰ ਫੋਲੋ ਜ਼ਰੂਰ ਕਰਨਾ ਤੇ ਸਾਡੀ ਹੋਰ ਨਵੀਂ ਵੀਡੀਓ ਦੇਖਣ ਲਈ ਬੈਲ ਆਈਕਨ ਨੂੰ ਪ੍ਰੈਸ ਕਰਨਾ। ਤੇ ਆਪਣੇ ਲੜ ਨੂੰ ਚੰਗੀ ਤਰ੍ਹਾਂ ਜਿੰਨਾ ਕੁ ਵੀ ਫਾਸਲਾ ਆਪਾਂ ਰੱਖਣਾ ਚਾਹੁੰਦੇ ਹਾਂ, ਉਨਾ ਕੁ ਫਾਸਲਾ ਸੈੱਟ ਕਰਕੇ ਉਸ ਵਿੱਚ ਬਾਜ ਨਾਲ ਸਫਾਈ ਕਰਕੇ ਲੜ ਨੂੰ ਪੂਰਾ ਸੈੱਟ ਕਰਕੇ ਲਗਾਉਣਾ ਹੈ, ਜਿਵੇਂ ਕਿ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ। ਜਿਵੇਂ ਕਿ ਤੁਹਾਨੂੰ ਸਾਨੂੰ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਸੀ, ਪੂਣੀ ਦਾ ਪਿੱਛੋਂ ਬੈਕ ਤੋਂ ਪਿੰਚ ਕਰਕੇ ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖਣਾ ਹੈ ਅਤੇ ਬੰਦ ਪਾਸਾ ਉੱਤੇ। ਲੜ ਨੂੰ ਚੰਗੀ ਤਰ੍ਹਾਂ ਪਿੱਛੇ ਬੈਕ ਤੱਕ ਪੂਰਾ ਸਾਫ਼ ਕਰਕੇ ਲੜ ਨੂੰ ਕੰਨ ਤੋਂ ਥੋੜ੍ਹਾ ਉੱਤੇ ਤੱਕ ਖੋਲ੍ਹ ਕੇ ਉਸਨੂੰ ਇੱਕ ਵਾਰ ਹੌਲੀ ਜਿਹੀ ਫੋਲਡ ਕਰਕੇ ਫਿਰ ਉਸ ਤੋਂ ਬਾਅਦ ਇੱਕ ਵਾਰ ਉਸ ਪੂਰਾ ਚੰਗੀ ਤਰ੍ਹਾਂ ਹੱਥ ਨੂੰ ਪਿੱਛੇ ਤੱਕ ਪੂਰਾ ਫੇ ਫੇਰ ਲੈਣਾ ਹੈ। ਉਸ ਤੋਂ ਬਾਅਦ ਦੂਸਰੀ ਵਾਰ ਉਸਨੂੰ ਚੰਗੀ ਤਰ੍ਹਾਂ ਫੋਲਡ ਕਰਕੇ ਜਿੰਨਾ ਕੁ ਵੀ ਫਾਸਲਾ ਤੁਸੀਂ ਰੱਖਣਾ ਚਾਹੁੰਦੇ ਹੋ, ਉਨਾ ਕੁ ਫਾਸਲਾ ਰੱਖ ਕੇ ਤੁਸੀਂ ਬਾਜ ਦੀ ਮਦਦ ਨਾਲ ਉਸਨੂੰ ਸਾਫ਼ ਕਰ ਲੈਣਾ ਹੈ, ਜਿਵੇਂ ਕਿ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ। ਜੇ ਤੁਸੀਂ ਪੇਚਾਂ ਦਾ ਫਾਸਲਾ ਘੱਟ ਪਤਲਾ ਪੇਚਾਂ ਪੇਚਾਂ ਦੀ ਪੇਚਾਂ ਦੀ ਮੋਟਾਈ ਚਾਹੁੰਦੇ ਹੋ ਤਾਂ ਤੁਸੀਂ ਉਸ ਦਾ ਫਾਸਲਾ ਘੱਟ ਕਰ ਵੱਧ ਕਰਕੇ ਬਾਅਦ 'ਚ ਬਾਜ ਦੇ ਨਾਲ ਸਫਾਈ ਕਰਕੇ ਉਹਨਾਂ ਨੂੰ ਮੋਟੇ ਕਰ ਸਕਦੇ ਹੋ। ਜੇ ਪਤਲਾ ਚਾਹੁੰਦੇ ਹੋ ਤਾਂ ਪਹਿਲਾਂ ਹੀ ਉਹਨਾਂ ਦੀ ਘੱਟ ਫਾਸਲਾ ਰੱਖੋ, ਜਿੰਨਾ ਕੁ ਤੁਸੀਂ ਫਾਸਲਾ ਰੱਖਣਾ ਚਾਹੁੰਦੇ ਹੋ, ਤਾਂ ਮਾੜਾ ਮਾੜਾ ਬਾਜ ਫੇਰ ਕੇ ਉਹਨਾਂ ਦੀ ਸਫਾਈ ਕਰ ਲਓ। ਅਤੇ ਅਗਲਾ ਫਿਰ ਪੇਚ ਫੇਰ ਆਪਾਂ ਨੇ ਉਸੇ ਤਰ੍ਹਾਂ ਬੈਕ ਤੋਂ ਪਿੰਚ ਕਰ ਲੈਣਾ, ਉੱਤੋਂ ਚੰਗੀ ਤਰ੍ਹਾਂ ਦੱਬ ਕੇ ਸਾਫ਼ ਕਰਕੇ ਪੂਰਾ ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖਣਾ ਅਤੇ ਬੰਦ ਪਾਸਾ ਉੱਤੇ। ਲੜ ਨੂੰ ਪੂਰਾ ਕੰਨ ਤੋਂ ਖੋਲ੍ਹ ਕੇ ਇੱਕ ਵਾਰ ਫੋਲਡ ਕਰਕੇ ਉਸ ਤੋਂ ਬਾਅਦ ਦੂਜੀ ਵਾਰ ਫੋਲਡ ਕਰਕੇ ਉਸਨੂੰ ਸਾਫ਼ ਕਰਕੇ ਇੱਕ ਵਾਰ ਫੋਲਡ ਦੂਜੀ ਵਾਰ ਫੋਲਡ ਕਰਕੇ ਲਗਾ ਦੇਣਾ ਹੈ। ਅਤੇ ਉਸ ਤੋਂ ਬਾਅਦ ਬਾਜ ਦੇ ਨਾਲ ਆਪਾਂ ਨੇ ਲੜ ਦੀ ਸਫਾਈ ਕਰਨੀ ਹੈ, ਜਿਵੇਂ ਕਿ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ। ਲੜ ਨੂੰ ਨੋਕ ਤੋਂ ਲੈ ਕੇ ਬੈਕ ਤੱਕ ਚੰਗੀ ਤਰ੍ਹਾਂ ਆਪਾਂ ਨੇ ਫੇਰਨਾ ਹੈ। ਨੋਕ ਤੋਂ ਲੈ ਕੇ ਬੈਕ ਤੱਕ ਆਪਾਂ ਨੇ ਚੰਗੀ ਤਰ੍ਹਾਂ ਬਾਜ ਨੂੰ ਫੇਰ ਕੇ ਆਪਾਂ ਨੇ ਸਾਫ਼ ਕਰ ਲੈਣਾ। ਉਸ ਤੋਂ ਬਾਅਦ ਅਗਲਾ ਲੜ ਫੇਰ ਉਸੇ ਤਰ੍ਹਾਂ ਆਪਾਂ ਨੇ ਬੈਕ ਤੋਂ ਪਿੰਚ ਕਰ ਲੈਣਾ ਹੈ। ਉੱਤੋਂ ਚੰਗੀ ਤਰ੍ਹਾਂ ਫਰੰਟ ਤੋਂ ਲੈ ਕੇ ਬੈਕ ਤੱਕ ਉੱਤੇ ਉਤਲੇ ਲੜ ਨੂੰ ਸਾਫ਼ ਕਰਨਾ ਹੈ ਅਤੇ ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਅਤੇ ਬੰਦ ਪਾਸਾ ਉੱਤੇ ਰੱਖ ਕੇ ਲੜ ਨੂੰ ਖੋਲ੍ਹ ਕੇ ਇੱਕ ਵਾਰ ਫੋਲਡ ਕਰ ਲੈਣਾ। ਇੱਕ ਵਾਰ ਫੋਲਡ ਕਰਨ ਤੋਂ ਬਾਅਦ ਫਿਰ ਉਸ ਆਪਾਂ ਨੇ ਇੱਕ ਜੇ ਤੁਹਾਡਾ ਇੱਕ ਵਾਰ ਲੜ ਲਗਾਏ 'ਤੇ ਸਾਫ਼ ਆ ਜਾਂਦਾ ਹੈ ਤਾਂ ਤੁਹਾਨੂੰ ਉਸ ਨੂੰ ਉਸ ਤੋਂ ਬਾਅਦ ਆਪਾਂ ਨੇ ਬਾਜ ਦੀ ਮਦਦ ਨਾਲ ਲੜ ਦੀ ਸਫਾਈ ਕਰ ਲੈਣੀ ਹੈ। ਜਿੰਨੇ ਕੁ ਤੁਸੀਂ ਆਪਣਾ ਫਾਸਲਾ ਰੱਖ ਕੇ ਉਸ ਨੂੰ ਸੈੱਟ ਕਰਨਾ ਚਾਹੁੰਦੇ ਹੋ, ਉਨਾ ਕੁ ਤੁਸੀਂ ਆਪਣਾ ਫਾਸਲਾ ਰੱਖ ਕੇ ਪੇਚਾਂ ਦਾ ਉਹਦੇ ਵਿੱਚ ਮਾੜਾ ਮਾੜਾ ਬਾਜ ਫੇਰ ਲੈਣਾ ਤਾਂ ਕਿ ਆਪਣੀ ਸਫਾਈ ਆ ਜਾਵੇ, ਲੜ ਮੋਟੇ ਹੋ ਜਾਣ। ਅਤੇ ਆਪਾਂ ਉਤਲੇ ਲੜਾਂ ਦਾ ਫਾਸਲਾ ਵੀ ਬਰਾਬਰ ਰੱਖਣਾ ਹੈ। ਜਿਵੇਂ ਕਿ ਆਪਾਂ ਥੱਲੜੇ ਲੜਾਂ ਦਾ ਫਾਸਲਾ ਸੈੱਟ ਕਰੀ ਜਾਣਾ, ਉਨੇ ਉਨੇ ਆਪਾਂ ਉਤਲੇ ਲੜਾਂ ਦਾ ਫਾਸਲਾ ਵੀ ਨਾਲ ਦੀ ਨਾਲ ਸੈੱਟ ਕਰੀ ਜਾਣਾ ਹੈ। ਉਤਲੇ ਲੜਾਂ ਦੇ ਆਪਾਂ ਫਰੰਟ ਤੋਂ ਲੈ ਕੇ ਬੈਕ ਤੱਕ ਚੰਗੀ ਤਰ੍ਹਾਂ ਬਾਜ ਫੇਰਨਾ ਹੈ ਅਤੇ ਅਗਲਾ ਲੜ ਫਿਰ ਉਸੇ ਤਰ੍ਹਾਂ ਆਪਾਂ ਨੇ ਬੈਕ ਤੋਂ ਪਿੰਚ ਕਰ, ਉਤਲਾ ਲੜ ਫਿਰ ਉਸੇ ਤਰ੍ਹਾਂ ਆਪਾਂ ਨੇ ਚੰਗੀ ਤਰ੍ਹਾਂ, ਉਤਲਾ ਲੜ ਫਿਰ ਉਸੇ ਤਰ੍ਹਾਂ ਆਪਾਂ ਨੇ ਬੈਕ ਤੋਂ ਚੰਗੀ ਤਰ੍ਹਾਂ ਪਿੰਚ ਕਰਕੇ ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖਣਾ ਅਤੇ ਬੰਦ ਪਾਸਾ ਉੱਤੇ, ਉੱਤੋਂ ਚੰਗੀ ਤਰ੍ਹਾਂ ਲੜ ਨੂੰ ਬੈਕ ਤੱਕ ਪੂਰਾ ਖੋਲ੍ਹ ਲੈਣਾ ਹੈ। ਲੜ ਨੂੰ ਪੂਰਾ ਚੰਗੀ ਤਰ੍ਹਾਂ ਕੰਨ ਤੋਂ ਥੱਲੇ ਤੱਕ ਖੋਲ੍ਹ ਕੇ ਉਤਲੇ ਲੜ ਦੀ ਚੰਗੀ ਤਰ੍ਹਾਂ ਪੂਰੀ ਪਿੱਛੇ ਤੱਕ ਸਫਾਈ ਕਰਕੇ ਉਸਨੂੰ ਇੱਕ ਵਾਰ ਫੋਲਡ ਕਰ ਇੱਕ ਵਾਰ ਫੋਲਡ ਕਰ ਲੈਣਾ ਹੈ। ਇੱਕ ਵਾਰ ਜਮਾਂ ਹੀ ਹਲਕਾ ਜਿਹਾ ਉਸਨੂੰ ਫੋਲਡ ਕਰ ਫੋਲਡ ਕਰਕੇ ਉਸਨੂੰ ਜਿੰਨਾ ਕੁ ਫਾਸਲਾ ਸੈੱਟ ਕਰਨਾ ਹੈ, ਫਾਸਲਾ ਸੈੱਟ ਕਰਕੇ ਉਨਾ ਕੁ ਲੜ ਨੂੰ ਤੁਸੀਂ ਲਗਾ ਦੇਣਾ ਹੈ। ਲੜ ਲਗਾਉਣ ਤੋਂ ਬਾਅਦ ਉਸਦੀ ਬਾਜ ਬਾਜ ਦੇ ਨਾਲ ਆਪਾਂ ਲੜ ਦੀ ਸਫਾਈ ਥੋੜ੍ਹਾ ਥੋੜ੍ਹਾ ਆਪਾਂ ਨੇ ਬਾਜ ਦੇ ਨਾਲ ਉਸਨੂੰ ਮੋਟਾ ਕਰਨਾ ਹੈ। ਮੋਟਾ ਕਰਨ ਤੋਂ ਬਾਅਦ ਉਸ ਤੋਂ ਬਾਅਦ ਆਪਾਂ ਨੇ ਪਿੱਛੇ ਤੱਕ ਪੂਰਾ ਸਫਾਈ ਕਰ ਲੈਣੀ ਹੈ ਅਤੇ ਸ਼ੇਪ ਸੈੱਟ ਕਰ ਲੈਣੀ। ਉਸ ਤੋਂ ਬਾਅਦ ਆਪਾਂ ਨੇ ਆਪਣੀ ਪੱਗ ਦੀ ਫਿਰ ਆਪਾਂ ਆਪਣੀ ਪੱਗ ਦੀ ਸੈਟਿੰਗ ਕਰਾਂਗੇ, ਜਿਵੇਂ ਕਿਵੇਂ ਉਤਲੇ ਪਿੱਛੇ ਸਫਾਈ ਆਪਾਂ ਸੈੱਟ ਕਰਾਂਗੇ, ਫਾਸਲਾ ਸੈੱਟ ਕਰਾਂਗੇ ਉਹਨਾਂ ਦਾ। ਜਿਵੇਂ ਕਿ ਤੁਸੀਂ ਵੀਡੀਓ ਰੱਖ ਰਹੇ ਹੋ, ਜੇ ਤੁਹਾਡੇ ਛੇਵੇਂ ਲੜ ਵਿੱਚ ਵਾਲ ਹਨ ਸੱਜੇ ਪਾਸੇ, ਤਾਂ ਅਸੀਂ ਉਸ ਨੂੰ ਥੱਲੇ ਤੱਕ ਥੱਲੇ ਨੂੰ ਖਿੱਚ ਕੇ ਆਪਣੇ ਵਾਲ ਕੱਢ ਸਕਦੇ ਹੋ। ਉਸ ਤੋਂ ਬਾਅਦ ਆਪਣੇ ਪੇਚਾਂ ਦੇ ਨਾਲ ਹਲਕਾ ਹਲਕਾ ਬਾਜ ਨੂੰ ਫੇਰਨਾ ਹੈ, ਜੋ ਕਿ ਆਪਣੇ ਜਿਹੜੇ ਵੀ ਵਾਲ ਹੋਣਗੇ ਫਰੰਟ 'ਤੇ ਪੇਚਾਂ 'ਚ ਉਹ ਨਿਕਲ ਜਾਣ। ਨਾ ਜ਼ਿਆਦਾ ਲੜ ਮੋਟੇ ਹੋਣ, ਨਾ ਜ਼ਿਆਦਾ ਪਤਲੇ, ਉਹ ਬਰਾਬਰ ਜਿਹੇ ਰਹਿਣ। ਸਾਰੇ ਬਰਾਬਰ ਨੂੰ ਆਪਾਂ ਸਾਰੇ ਲੜਾਂ ਨੂੰ ਆਪਾਂ ਬਰਾਬਰ ਮੋਟਾਈ 'ਚ ਰੱਖਣਾ ਹੈ। ਅਤੇ ਉਸ ਤੋਂ ਬਾਅਦ ਪੱਗ ਪੈਨ ਨੂੰ ਆਪਾਂ ਨੱਕ ਦੀ ਸੇਧ ਵਿੱਚ ਲਗਾ ਲੈਣਾ ਹੈ। ਨੱਕ ਦੀ ਸੇਧ ਵਿੱਚ ਨੱਕ ਦੀ ਸੇਧ ਵਿੱਚ ਲਗਾ ਲੈਣਾ ਹੈ। ਨੱਕ ਦੀ ਸੇਧ ਵਿੱਚ ਲਗਾਉਣ ਦੋਨਾਂ ਪਾਸੇ ਨੂੰ ਦੋਨਾਂ ਪਾਸਿਓਂ ਲੜ ਨੂੰ ਚੰਗੀ ਤਰ੍ਹਾਂ ਫੋਲਡ ਕਰ ਲੈਣਾ ਹੈ। ਦੋਨਾਂ ਪਾਸਿਓਂ ਲੜ ਨੂੰ ਚੰਗੀ ਤਰ੍ਹਾਂ ਫੋਲਡ ਕਰਕੇ ਉਸਨੂੰ ਚੌੜਾ ਕਰਕੇ ਜਿੰਨਾ ਜਿੱਥੋਂ ਤੁਹਾਡਾ ਛੇਵਾਂ ਲੜ ਹੈ ਉੱਥੋਂ ਆਪਾਂ ਨੇ ਲੜ ਨੂੰ ਉਨਾ ਕੁ ਚੌੜਾ ਰੱਖ ਲੈਣਾ ਹੈ, ਉਨਾ ਕੁ ਆਪਾਂ ਖੋਲ੍ਹ ਲੈਣਾ। ਜਿਵੇਂ ਕਿ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ, ਆਪਾਂ ਨੇ ਪੂਰਾ ਚੰਗੀ ਤਰ੍ਹਾਂ ਲੜ ਨੂੰ ਥੱਲੇ ਨੂੰ ਖਿੱਚ ਕੇ, ਉੱਤੋਂ ਖਿੱਚ ਕੇ ਪੂਰਾ ਸਾਫ਼ ਕਰ ਲੈਣਾ। ਜੇ ਉਸ ਤੋਂ ਥੱਲੇਲੇ ਲੜ ਵਿੱਚ ਤੁਹਾਡੇ ਵਾਲ ਹਨ ਤਾਂ ਬਾਜ ਦੀ ਮਦਦ ਨਾਲ ਤੁਸੀਂ ਉਹਨਾਂ ਨੂੰ ਕੱਢ ਸਕਦੇ ਹੋ, ਜਿਵੇਂ ਕਿ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ। ਉਸ ਤੋਂ ਬਾਅਦ ਆਪਾਂ ਨੇ ਲੜ ਨੂੰ ਲਗਾ ਕੇ ਪੱਗ ਪੈਨ ਦੇ ਥੱਲੇ ਲੈ ਕੇ ਲੈ ਕੇ ਜਾ ਲਿਜਾ ਕੇ ਪੱਗ ਪੈਨ ਦੇ ਥੱਲੇ ਲਿਜਾ ਕੇ ਉਸਨੂੰ ਸੈੱਟ ਕਰ ਲੈਣਾ ਹੈ। ਸੈੱਟ ਕਰਨ ਤੋਂ ਬਾਅਦ ਉਸਨੂੰ ਆਪਾਂ ਨੇ ਘੁਮਾ ਕੇ ਜਿੰਨਾ ਆਪਣੇ ਛੇਵੇਂ ਲੜ ਦੀ ਚੌੜਾਈ ਹੋਏਗੀ ਉਸ ਉਸ ਚੌੜਾਈ ਦੇ ਹਿਸਾਬ ਨਾਲ ਉਨਾ ਕੁ ਚੌੜਾ ਕਰਕੇ ਲੜ ਨੂੰ ਲਗਾ ਦੇਣਾ ਹੈ, ਜਿਵੇਂ ਕਿ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ। ਸਾਡੀ ਇੱਦਾਂ ਦੀਆਂ ਹੋਰ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਅਤੇ ਫੇਸਬੁੱਕ ਪੇਜ ਨੂੰ ਫੋਲੋ ਜ਼ਰੂਰ ਕਰੋ। ਅਸੀਂ ਇਹੋ ਜਿਹੀਆਂ ਹੋਰ ਨਵੀਆਂ ਵੀਡੀਓ ਦੇ ਲੈ ਕੇ ਆਉਂਦੇ ਰਹਿੰਦੇ ਹਾਂ। ਜਿਨ੍ਹਾਂ ਵੀਰਾਂ ਦੀ ਡਿਮਾਂਡ ਸੀ ਉਹਨਾਂ ਵੀਰਾਂ ਤੱਕ ਇਹ ਵੀਡੀਓ ਜ਼ਰੂਰ ਪਹੁੰਚਾਇਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ।
ਜੇ ਤੁਸੀਂ ਇਹ ਵੀਡੀਓ YouTube channel 'ਤੇ ਦੇਖ ਰਹੇ ਹੋ ਤਾਂ ਸਾਨੂੰ ਸੁਪਰ thank ਜ਼ਰੂਰ ਭੇਜਣਾ। ਜੇ ਤੁਸੀਂ ਇਹ ਵੀਡੀਓ Facebook page 'ਤੇ ਦੇਖ ਰਹੇ ਹੋ ਤਾਂ ਸਾਨੂੰ ਸਟਾਰ ਜ਼ਰੂਰ ਭੇਜਣਾ। ਅਤੇ ਹੋਰ ਕਿਸੇ ਸਟਾਈਲ ਦੀ ਪੱਗ ਦੇਖਣ ਲਈ ਸਾਡੇ ਸਾਨੂੰ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸਣਾ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗ ਰਹੀ ਹੈ, ਅਤੇ ਹੋਰ ਕਿਸੇ ਸਟਾਈਲ ਦੀ ਪੱਗ ਦੇਖਣ ਲਈ ਵੀ ਸਾਨੂੰ ਕਮੈਂਟ ਸੈਕਸ਼ਨ 'ਚ ਜ਼ਰੂਰ ਦੱਸਣਾ। ਉਸ ਤੋਂ ਬਾਅਦ ਆਪਾਂ ਸਿਰ ਢੱਕਾਂਗੇ। ਸਿਰ ਸਿਰ ਢੱਕਣ ਲਈ ਆਪਾਂ ਨੇ ਲੜ ਨੂੰ ਦੋਨਾਂ ਪਾਸੇ ਤੋਂ ਚੰਗੀ ਤਰ੍ਹਾਂ ਬਰਾਬਰ ਕਰ ਲੈਣਾ ਹੈ, ਜਿਵੇਂ ਕਿ ਤੁਸੀਂ ਹੁਣ ਵੀਡੀਓ ਵਿੱਚ ਦੋਨਾਂ ਪਾਸੇ ਚੰਗੀ ਤਰ੍ਹਾਂ ਬਰਾਬਰ ਕਰਕੇ ਇਸ ਨੂੰ ਦੋਨਾਂ ਹੱਥਾਂ ਦੀ ਮਦਦ ਨਾਲ ਆਪਾਂ ਨੇ ਪੂਰਾ ਵਿਛਾ ਕੇ ਦੋਨਾਂ ਇੱਕ ਵਾਰ ਪੂਰਾ ਵਿਛਾ ਲੈਣਾ ਹੈ। ਉਸ ਤੋਂ ਬਾਅਦ ਆਪਾਂ ਨੇ ਪਹਿਲਾਂ ਆਪਾਂ ਸੱਜੇ ਪਾਸੇ ਵੱਲ, ਖੱਬੇ ਪਾਸੇ ਵੱਲ, ਉਦੋਂ ਖੱਬੇ ਪਾਸੇ ਵੱਲੋਂ ਸਿਰ ਨੂੰ ਢੱਕਾਂਗੇ। ਸਿਰ ਨੂੰ ਢੱਕਣ ਤੋਂ ਬਾਅਦ ਉਸਨੂੰ ਇੱਕ ਵਾਰ ਖਿੱਚ ਲੈਣਾ ਹੈ। ਖਿੱਚ ਕੇ ਦੋਨਾਂ ਪਾਸੇ ਤੋਂ ਆਪਾਂ ਦੋਨੇ ਹੱਥਾਂ ਦੀ ਮਦਦ ਨਾਲ ਆਪਣੇ ਸਿਰ ਨੂੰ ਢੱਕ ਲੈਣਾ ਹੈ। ਸਿਰ ਢੱਕਣ ਤੋਂ ਬਾਅਦ ਸਿਰ ਢੱਕਣਾ, ਇੱਕ ਵਾਰ ਲੜ ਨੂੰ ਖਿੱਚ ਕੇ ਪੂਰਾ ਟਾਈਟ ਕਰ ਲੈਣਾ ਸਿਰ ਨੂੰ, ਜਿਵੇਂ ਕਿ ਤੁਸੀਂ ਵੀਡੀਓ ਬਾਜ ਦੀ ਮਦਦ ਨਾਲ ਆਪਣੇ ਚੰਗੀ ਤਰ੍ਹਾਂ ਸਿਰ ਨੂੰ ਢੱਕ ਲੈਣਾ ਹੈ। ਉਸ ਤੋਂ ਬਾਅਦ ਆਪਾਂ ਨੇ ਇੱਕ ਵਾਰ ਬੈਕ ਵਾਲਾ ਲੜ ਖਿੱਚ ਲੈਣਾ ਚੰਗੀ ਤਰ੍ਹਾਂ। ਚੰਗੀ ਤਰ੍ਹਾਂ ਆਪਾਂ ਲੜ ਨੂੰ ਖਿੱਚ ਲੈਣਾ ਹੈ। ਆਪਾਂ ਨੇ ਸਿਰ ਤੋਂ ਛੇਵੇਂ ਲੜ ਦੇ ਥੱਲੇ ਉਸ ਨੂੰ ਦੱਬ ਦੇਣਾ ਹੈ। ਉਸ ਤੋਂ ਬਾਅਦ ਆਪਾਂ ਬੈਕ ਵਾਲਾ ਲੜ ਲਗਾਵਾਂਗੇ। ਬੈਕ ਵਾਲਾ ਲੜ ਦੋਨਾਂ ਪਾਸੇ ਤੋਂ ਚੰਗੀ ਤਰ੍ਹਾਂ ਆਪਾਂ ਨੇ ਫੋਲਡ ਕਰਕੇ ਉਸ ਨੂੰ ਪੂਰਾ ਸਾਫ਼ ਕਰਕੇ ਲਗਾ ਦੇਣਾ ਹੈ। ਚੰਗੀ ਤਰ੍ਹਾਂ ਆਪਾਂ ਨੇ ਬੈਕ ਵਾਲੇ ਲੜ ਨੂੰ ਪੂਰਾ ਸਾਫ਼ ਕਰਕੇ ਪੂਰਾ ਆਪਾਂ ਨੇ ਜਿੰਨੀ ਪਿੱਛੇ ਚੌੜਾਈ ਹੋਏਗੀ ਓਨਾ ਕੁ ਆਪਾਂ ਨੇ ਸੈੱਟ ਕਰਕੇ ਲਗਾ ਦੇਣਾ। ਉਸ ਤੋਂ ਬਾਅਦ ਆਪਾਂ ਬਾਜ ਦੀ ਮਦਦ ਨਾਲ ਪਿੱਛੇ ਨੂੰ ਸੈੱਟ ਕਰਾਂਗੇ, ਜਿੱਥੋਂ ਕਿੱਥੋਂ ਆਪਣੇ ਪੇਚ ਨਹੀਂ ਸੈੱਟ ਹੋਣਗੇ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ, ਵੀਡੀਓ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਅਤੇ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਨਾ ਅਤੇ ਕਮੈਂਟ ਜ਼ਰੂਰ ਕਰਨਾ। ਵੀਡੀਓ ਦੇਖਣ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।